ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Jhuddu T V ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ filmreview ਕਰਨ ਲੱਗੇ ਹਾਂ, ਮੂਵੀ ਰਿਵਿਊ। ਫਿਲਮ ਦਾ ਨਾਮ ਹੈ ਜੀ illti। ਚੌਦਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਫਿਲਮ ਰਿਲੀਜ਼ ਹੋਈ ਆ। ਅੱਜ ਹੈਗੀ ਆ ਪੰਦਰਾਂ ਫਰਵਰੀ, ਸ਼ਾਮ ਚਾਰ ਪੱਚੀ ਦਾ ਸ਼ੋਅ ਸੀਗਾ। ਚਾਰ ਪੱਚੀ ਤੋਂ ਫਿਲਮ ਸ਼ੁਰੂ ਹੋ ਕੇ ਤਕਰੀਬਨ ਸਵਾ ਸੱਤ ਜਾਂ ਸਾਢੇ ਕੁ ਸੱਤ ਵਜੇ ਫਿਲਮ ਖਤਮ ਹੋਈ ਹੋਣੀ ਆ। ਅਤੇ ਜਿਹੜਾ ਵੀ ਦੋ ਢਾਈ ਘੰਟੇ ਦਾ, ਤਿੰਨ ਘੰਟੇ ਦਾ ਟਾਈਮ ਸੀਗਾ, ਇੱਕ ਸੈਕਿੰਡ ਲਈ ਵੀ ਐਂ ਨਹੀਂ ਲੱਗਿਆ ਵੀ ਬੋਰ ਹੋ ਰਹੇ ਹਾਂ ਜਾਂ ਫਿਲਮ ਬੋਰ ਕਰ ਰਹੀ ਹੈ ਜਾਂ ਉੱਠ ਕੇ ਬਾਹਰ ਚਲੇ ਜਾਈਏ। ਫਿਲਮ ਬਹੁਤ ਸੋਹਣੀ ਲੱਗੀ ਮੈਨੂੰ। ਫਿਲਮ ਫਿਲਮ ਤੁਹਾਨੂੰ ਐਨ ਆਪਣੇ ਨਾਲ ਜੋੜ ਕੇ ਰੱਖਦੀ ਆ, ਬੜੀ ਵਧੀਆ ਫਿਲਮ ਲੱਗੀ। ਫਿਲਮ ਦੀ ਸਕ੍ਰਿਪਟ ਦੀ ਜੇ ਗੱਲ ਕਰੀਏ, ਫਿਲਮ ਲਿਖੀ ਆ ਜੀ ਗੁਰਪ੍ਰੀਤ ਭੁੱਲਰ ਹੋਣਾ ਨੇ ਅਤੇ ਫਿਲਮ ਦੀ ਸਕ੍ਰਿਪਟ ਮੇਰਾ ਖਿਆਲ ਆ ਸੌ ਬਟਾ ਸੌ ਆ। ਫਿਲਮ ਦਾ ਕੰਸੈਪਟ ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ ਅਤੇ ਫਿਲਮ ਦੀ ਕਹਾਣੀ ਸ਼ੁਰੂ ਹੁੰਦੀ ਆ ਆਦੀਵਾਸੀਆਂ ਟਾਈਮ ਤੋਂ। ਆਦੀਵਾਸੀ ਕਿੱਦਾਂ ਰਹਿੰਦੇ ਸੀਗੇ ਹੈ ਨਾ, ਕਿੱਦਾਂ ਉਹਨਾਂ ਨੇ ਫਿਰ ਦਰੱਖਤਾਂ ਤੋਂ ਆਲੇ ਦੁਆਲੇ ਨੂੰ ਯੂਜ਼ ਕਰਕੇ ਆਪਣੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਨਾ, ਕਿਵੇਂ ਉਹਨਾਂ ਨਵੀਆਂ ਨਵੀਆਂ ਚੀਜ਼ਾਂ ਖੋਜੀਆਂ ਅਤੇ ਬਣਾਈਆਂ ਹੈ ਨਾ, ਅਤੇ ਫਿਰ ਆਪਣਾ ਜੀਵਨ ਸੌਖਾ ਕੀਤਾ, ਜਿਵੇਂ ਵੀ ਉਹਨਾਂ ਦਾ ਰਹਿਣਾ ਸਹਿਣਾ ਸੀ। ਅਤੇ ਉਸ ਤੋਂ ਬਾਅਦ ਫਿਰ ਅੱਜ ਦਾ ਟਾਈਮ ਵੀ ਦਿਖਾਇਆ ਗਿਆ ਵੀ ਅੱਜ ਆਪਾਂ ਕਿਵੇਂ ਰਹਿੰਦੇ ਹਾਂ ਹੈ ਨਾ, ਅੱਜ ਕੀ ਹੋ ਰਿਹਾ। ਮੇਨ ਜਿਹੜੀ ਇਹਦੇ ਵਿੱਚ ਗੱਲ ਆ ਉਹ ਹੈਗੀ ਆ ਇਨਵਾਇਰਮੈਂਟ, ਆਪਣੇ ਆਲੇ ਦੁਆਲੇ ਲਈ, ਵਾਤਾਵਰਨ ਦੇ ਲਈ ਹੈ ਨਾ, ਕਿਵੇਂ ਦਰੱਖਤ ਕੱਟ ਰਹੇ ਆ, ਕਿਵੇਂ ਦਰੱਖਤ ਕੱਟੇ ਜਾ ਰਹੇ ਨੇ, ਡਿਵੈਲਪਮੈਂਟ ਜਦੋਂ ਹੁੰਦੀ ਆ, ਸ਼ਹਿਰੀਕਰਨ ਹੁੰਦਾ ਪਿੰਡਾਂ ਦਾ ਹੈ ਨਾ, ਜੰਗਲ ਕਿੰਨੇ ਕੁ ਤਬਾਹ ਹੁੰਦੇ ਨੇ, ਉਹ ਉਹਨਾਂ ਚੀਜ਼ਾਂ ਉੱਤੇ ਫਿਲਮ ਤੁਹਾਨੂੰ ਸਵਾਲ ਖੜ੍ਹੇ ਕਰਦੀ ਆ, ਫਿਲਮ ਤੁਹਾਨੂੰ ਸੋਚਣ 'ਤੇ ਮਜਬੂਰ ਕਰਦੀ ਆ। ਅਤੇ ਇਹ ਚੀਜ਼ ਮੈਂ ਆਪਣੇ ਆਲੇ ਦੁਆਲੇ ਵੀ ਹੁੰਦੀ ਦੇਖਦੀ ਹਾਂ, ਆਪਾਂ ਸਾਰੇ ਹੀ ਦੇਖਦੇ ਹੋਵਾਂਗੇ ਹੈ ਨਾ, ਆਪਾਂ ਸਾਰੇ ਹੀ ਦੇਖਦੇ ਹੀ ਹਾਂ। ਸਾਡੇ ਪਿੰਡ ਵੀ ਕਈ ਬਹੁਤ ਸਾਲ ਪੁਰਾਣੇ ਦਰੱਖਤ ਸੀਗੇ। ਸਾਡੇ ਪਿੰਡ ਦੀ ਜੂਹ ਜਿੱਥੋਂ ਸ਼ੁਰੂ ਹੁੰਦੀ ਆ, ਉੱਥੇ ਇੱਕ ਪਿੱਪਲ ਸੀਗਾ, ਉਹ ਪਿਛਲੇ ਸਾਲ ਕੱਟਤਾ। ਉਹ ਮੈਨੂੰ ਲੱਗਦਾ ਕਈ ਸੌ ਸਾਲ ਪੁਰਾਣਾ ਸੀਗਾ, ਮਤਲਬ ਕਈ ਸੌ ਨਹੀਂ, ਮਤਲਬ ਕਾਫੀ ਸਾਲ ਪੁਰਾਣਾ ਸੀਗਾ ਉਹ। ਮੈਂ ਤਾਂ ਜਦੋਂ ਦਾ ਜਦੋਂ ਦੀ ਸੁਰਤ ਜਿਹੀ ਸਾਂਭੀ ਉਦੋਂ ਤੋਂ ਦੇਖ ਰਿਹਾ ਉਹਨੂੰ ਹੈ ਨਾ, ਅਤੇ ਬਹੁਤ ਸਮੇਂ ਪੁਰਾਣਾ ਫਿਰ ਪਿੱਪਲ ਸੀਗਾ ਉਹ, ਅਤੇ ਉਹ ਥੋੜ੍ਹੇ ਟਾਈਮ ਪਹਿਲਾਂ ਕੱਟ ਦਿੱਤਾ ਗਿਆ। ਉੱਥੇ ਹੁਣ ਪਤਾ ਨਹੀਂ ਬਿਲਡਿੰਗ ਬਣਨੀ ਹੈ, ਪਤਾ ਨਹੀਂ ਫੈਕਟਰੀ ਬਣਨੀ ਆ। ਸੋ ਇਹ ਚੀਜ਼ਾਂ ਦੇ ਉੱਤੇ ਫਿਲਮ ਤੁਹਾਨੂੰ ਤੁਹਾਡਾ ਧਿਆਨ ਲੈ ਕੇ ਜਾਂਦੀ ਆ ਵੀ ਆਲੇ ਦੁਆਲੇ ਆਪਣੇ ਹੋ ਕੀ ਰਿਹਾ ਹੈ ਨਾ। ਅਤੇ ਇਸ ਤੋਂ ਬਾਅਦ ਜੇ ਫਿਲਮ ਦੀ ਡਾਇਰੈਕਸ਼ਨ ਦੀ ਗੱਲ ਕਰੀਏ, ਫਿਲਮ ਦੀ ਡਾਇਰੈਕਸ਼ਨ ਵੀ ਬਾ ਕਮਾਲ ਆ। ਫਿਲਮ ਡਾਇਰੈਕਟ ਕੀਤੀ ਹੈ ਜੀ ਵਰਿੰਦਰ ਰਾਮਗੜੀਆ ਜੀ ਨੇ। ਫਿਲਮ ਦੀ ਡਾਇਰੈਕਸ਼ਨ ਤੁਹਾਨੂੰ ਬਿਲਕੁਲ ਬੋਰ ਨਹੀਂ ਹੋਣ ਦਿੰਦੀ। ਫਿਲਮ ਦੀ ਜਿਹੜੀ ਸਟੋਰੀ ਲਾਈਨ ਆ, ਜਿਹੜੀ ਸਟੋਰੀ ਟੈਲਿੰਗ ਆ, ਫਿਲਮ ਤੁਹਾਨੂੰ ਕਿਵੇਂ ਉਹ ਜਿਹੜੀ ਫਿਲਮ ਦੀ ਪ੍ਰੈਜੈਂਟੇਸ਼ਨ ਆ ਨਾ, ਪੁਰਾਣੇ ਟਾਈਮ ਤੋਂ ਹੁਣ ਦੇ ਟਾਈਮ ਦੇ ਨਾਲ ਸਾਰਾ ਕੁਛ ਇਕੱਠਾ ਜਿਹਾ ਕਰਕੇ ਜਿਹੜੇ ਹਿਸਾਬ ਨਾਲ ਤੁਹਾਨੂੰ ਦਿਖਾਇਆ ਗਿਆ, ਉਹ ਬੜਾ ਇੰਟਰਸਟਿੰਗ ਲੱਗਦਾ। ਬਿਲਕੁਲ ਬੋਰ ਨਹੀਂ ਹੋਣ ਦਿੰਦੀ ਫਿਲਮ, ਜਮਾਂ ਹੀ ਬੋਰ ਨਹੀਂ ਹੋਣ ਦਿੰਦੀ। ਤਕਰੀਬਨ ਦੋ ਸੌ ਦਸ ਕੁ ਰੁਪਏ ਦੀ ਟਿਕਟ ਸੀਗੀ, ਪਾਈ ਪਾਈ ਵਸੂਲ ਹੁੰਦੀ ਹੈ ਫਿਲਮ ਦੇਖ ਕੇ, ਬਹੁਤ ਸੋਹਣੀ ਫਿਲਮ ਸੀਗੀ। ਉਸ ਤੋਂ ਬਾਅਦ ਜੇ ਐਕਟਿੰਗ ਦੀ ਗੱਲ ਕਰੀਏ, ਜਗਜੀਤ ਸੰਧੂ ਬਾਈ ਉਹਨਾਂ ਨੂੰ ਆਪਾਂ ਸਾਰੇ ਜਾਣਦੇ ਹਾਂ ਨਾ, ਕਿੰਨੀ ਸਿਰਾ ਉਹਨਾਂ ਦੀ ਐਕਟਿੰਗ ਆ, ਬਹੁਤ ਸੋਹਣੀ ਐਕਟਿੰਗ ਆ। ਮੈਂ ਕੁਛ ਕਹਿ ਹੀ ਨਹੀਂ ਸਕਦਾ ਉਹਨਾਂ ਬਾਰੇ, ਆਪਾਂ ਸਾਰੇ ਜਾਣਦੇ ਹੀ ਆ ਨਾ। ਨਿੱਕੇ ਨਿੱਕੇ ਐਕਸਪ੍ਰੈਸ਼ਨ ਦੇ ਨਾਲ ਉਹ ਉਹਨਾਂ ਦੀਆਂ ਇੱਕ ਅੱਖਾਂ ਤੱਕ, ਉਹਨਾਂ ਦੀ ਆਈਬਰੋਆਂ ਦਾ ਇਕੱਲਾ ਇਕੱਲਾ ਵਾਲ ਵੀ ਐਕਟਿੰਗ ਕਰਦਾ ਫਿਲਮ ਦੇ ਵਿੱਚ। ਬਹੁਤ ਸੋਹਣੀ ਫਿਲਮ ਆ, ਐਕਟਿੰਗ ਤਾਂ ਸਿਰੇ ਹੀ ਲਾਈ ਪਈ ਆ। ਅਤੇ ਇਕੱਲੇ ਜਗਜੀਤ ਸੰਧੂ ਬਾਈ ਨਹੀਂ, ਹੋਰ ਵੀ ਜਿਹੜੇ ਐਕਟਰ ਨੇ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਦਾ ਰੋਲ ਕਰ ਰਹੇ ਨੇ, ਉਹ ਉਹਨਾਂ ਨੂੰ ਮੈਂ ਦੇਖਿਆ ਕਿਤੇ, ਮੈਨੂੰ ਐਂ ਨਹੀਂ ਯਾਦ ਆ ਰਿਹਾ ਵੀ ਕਿੱਥੇ ਦੇਖਿਆ ਉਹਨਾਂ ਨੂੰ। ਪਰਸਨਲੀ ਮੈਂ ਮਿਲਿਆ ਵਾਂ, ਪਤਾ ਨਹੀਂ ਕਿਤੇ ਨਾਟਕ ਦੇ ਕੋਈ, ਪਤਾ ਨਹੀਂ ਉਹਨਾਂ ਦਾ ਕੋਈ ਨਾਟਕ ਦੇਖਿਆ ਵਾ, ਪਤਾ ਨਹੀਂ ਉਹਨਾਂ ਨੂੰ ਕਿਤੇ ਮੈਂ ਸਾਡੇ ਲੁਧਿਆਣੇ ਇੱਥੇ ਕਿਤੇ ਹੋਰ ਸ਼ਹਿਰ ਜਾਂ ਕਾਲਜ ਵਿੱਚ ਦੇਖਿਆ, ਪਤਾ ਨਹੀਂ ਕਿੱਥੇ ਦੇਖਿਆ। ਮੈਨੂੰ ਲੱਗਿਆ ਵੀ ਉਹਨਾਂ ਨੂੰ ਕਿਤੇ ਦੇਖਿਆ ਅਤੇ ਦੇਖਿਆ ਜ਼ਰੂਰ ਆ। ਉਹਨਾਂ ਦੀ ਐਕਟਿੰਗ ਵੀ ਸਿਰਾ ਲਾਈ ਹੋਈ ਆ, ਬਹੁਤ ਸੋਹਣੀ ਐਕਟਿੰਗ ਆ। ਅਤੇ ਉਸ ਤੋਂ ਬਾਅਦ ਹੋਰ ਵੀ ਜਿਹੜੇ ਐਕਟਰ ਨੇ ਫਿਲਮ ਦੇ ਵਿੱਚ ਹੈ ਨਾ, ਜਾਂ ਹੀਰੋ ਹੀਰੋਇਨ ਆ ਜਿਹੜੀ ਫਿਲਮ ਦੀ, ਤਾਂ ਉਹ ਵੀ ਬਹੁਤ ਵਧੀਆ, ਸਾਰਿਆਂ ਦੀ ਬਹੁਤ ਵਧੀਆ ਐਕਟਿੰਗ ਆ। ਪਰਫੋਰਮੈਂਸ ਵਾਈਜ਼ ਮੈਂ ਕਹਿੰਦਾ ਸਾਰੇ ਹੀ ਸੌ ਬਟਾ ਸੌ ਨੇ। ਬਹੁਤ ਸੋਹਣੀ ਫਿਲਮ ਸੀਗੀ, ਬਹੁਤ ਵਧੀਆ ਐਕਟਿੰਗ ਸੀਗੀ। ਵਾਰ-ਵਾਰ ਮੈਂ ਕਹੀ ਜਾ ਰਿਹਾ ਤੇ ਫਿਲਮ ਸੱਚੀ ਬਹੁਤ ਸੋਹਣੀ ਸੀ ਯਾਰ। ਤੇ ਉਸ ਤੋਂ ਬਾਅਦ ਫਿਲਮ ਦਾ ਜਿਹੜਾ ਕਲਾਈਮੈਕਸ ਆ, ਫਿਲਮ ਦਾ ਕਲਾਈਮੈਕਸ ਵੀ ਬਹੁਤ ਵਧੀਆ, ਮਤਲਬ ਤੁਹਾਨੂੰ ਗੰਭੀਰ ਵਿਸ਼ਿਆਂ ਦੇ ਉੱਤੇ ਫਿਲਮ ਤੁਹਾਨੂੰ ਸੋਚਣ 'ਤੇ ਮਜਬੂਰ ਕਰਦੀ ਆ, ਹੈ ਨਾ। ਬਹੁਤ ਜਿਹੜੀਆਂ ਸੀਰੀਅਸ ਗੱਲਾਂ ਨੇ ਉਹ ਤੁਹਾਨੂੰ ਉਹਦੇ ਵਿੱਚ ਦੱਸੀਆਂ ਜਾਂਦੀਆਂ ਨੇ, ਹੈ ਨਾ। ਚਲੋ ਫਿਲਮ ਬਣਾਉਣ ਫਿਲਮ ਦਾ ਤਰੀਕਾ ਅਸਲ ਦੇ ਵਿੱਚ ਜੋ ਉਹਦੇ ਵਿੱਚ ਗੱਲਾਂ ਕਹੀਆਂ ਗਈਆਂ ਨੇ ਉਹ ਬਹੁਤ ਸੀਰੀਅਸ ਨੇ। ਚਲੋ ਫਿਲਮ ਦਾ ਫਿਲਮ ਦੀ ਇੱਕ ਡਾਇਰੈਕਸ਼ਨ ਆ, ਫਿਲਮ ਹੈ ਨਾ ਬਣਾਉਣ ਦਾ ਇੱਕ ਤਰੀਕਾ ਹੈ ਨਾ, ਫਿਲਮ ਬਣਾਉਣੀ ਆ, ਫਿਲਮ ਦੇ ਵਿੱਚ ਥੋੜ੍ਹਾ ਐਂਟਰਟੇਨਮੈਂਟ ਵੀ ਜ਼ਰੂਰੀ ਆ, ਹੈ ਨਾ। ਸੋ ਉਹ ਉਹਨਾਂ ਨੇ ਉਸ ਹਿਸਾਬ ਨਾਲ ਗੱਲ ਕਹੀ ਆ, ਪਰ ਜਿਹੜੀ ਗੱਲ ਕਹੀ ਆ ਉਹ ਮਤਲਬ ਹਾਸੇ ਮਜ਼ਾਕ ਵਾਲੀ ਨਹੀਂ ਹੈਗੀ। ਇਹਦੇ ਵਿੱਚ ਚਲੋ ਹਾਸੇ ਹਾਸੇ ਵਿੱਚ ਉਹ ਗੱਲਾਂ ਕਹੀਆਂ ਗਈਆਂ ਨੇ, ਹੈ ਨਾ, ਕਾਮੇਡੀ ਦੇ ਨਾਲ ਤੁਹਾਨੂੰ ਦੱਸਿਆ ਗਿਆ ਉਹ ਗੱਲਾਂ ਨੂੰ, ਅਤੇ ਉਹ ਚਲੋ ਜ਼ਰੂਰੀ ਵੀ ਸੀ ਕਿਉਂਕਿ ਨਹੀਂ ਤਾਂ ਆਪਾਂ ਫਿਲਮ ਦੇਖਾਂਗੇ ਨਹੀਂ ਜੇ ਐਂਟਰਟੇਨਮੈਂਟ ਨਹੀਂ ਹੋਊਗਾ, ਹੈ ਨਾ, ਫਿਲਮ ਦੇ ਵਿੱਚ। ਅਤੇ ਪਰ ਐਂਟਰਟੇਨਮੈਂਟ ਦੇ ਨਾਲ ਨਾਲ ਜਿਹੜੀ ਗੱਲ ਕਹੀ ਗਈ ਆ, ਜਿਹੜੀ ਗੱਲ ਮੇਨ ਆ ਫਿਲਮ ਦੀ, ਜੋ ਜੋ ਕਹਿ ਲਓ ਵੀ ਕਨਕਲੂਜਨ ਆ ਫਿਲਮ ਦਾ, ਉਹ ਬਹੁਤ ਜ਼ਿਆਦਾ ਸੋਚਣ ਵਿਚਾਰਨ ਵਾਲੀ ਗੱਲ ਵਾ। ਅਤੇ ਕਿਉਂਕਿ ਉਹ ਸਿੱਧੀ ਵੀ ਨਹੀਂ ਦੱਸੀ ਜਾ ਸਕਦੀ ਵੀ ਐਂ ਹੋ ਜਾਊਗਾ ਬਾਈ ਤੁਹਾਡੇ ਨਾਲ, ਉਹ ਆਪਾਂ ਤੋਂ ਦੇਖ ਵੀ ਨਹੀਂ ਹੋਣਾ, ਉਹ ਇੰਨਾ ਦਰਦਨਾਕ ਵਾ। ਅਤੇ ਉਹ ਹਾਸੇ ਹਾਸੇ ਵਿੱਚ ਗੱਲ ਕਹੀ ਗਈ ਆ, ਪਰ ਗੱਲ ਬਹੁਤ ਸੀਰੀਅਸ ਆ ਉਹ। ਅਤੇ ਇਹਦੇ ਵਿੱਚ ਜੇ ਇੱਕ ਐਂਡ ਦੇ ਉੱਤੇ ਇੱਕ ਸੀਨ ਵੀ ਆਉਂਦਾ, ਇੱਕ ਫੋਟੋ ਜੀ ਦਿਖਾਈ ਗਈ ਆ, ਫੋਟੋ ਕਵਾਂ ਉਹਨੂੰ ਮੈਂ ਕੀ ਕਵਾਂ, ਇੱਕ ਕੁਛ ਦਿਖਾਇਆ ਜਾਂਦਾ ਫਿ ਫਿਲਮ ਦੇ ਐਂਡ ਦੇ ਉੱਤੇ, ਅਤੇ ਉਹ ਤੁਹਾਨੂੰ ਦੇਖ ਕੇ ਤੁਹਾਨੂੰ ਲੱਗੂਗਾ ਵੀ ਮੰਨ ਲਓ ਆਉਣ ਵਾਲੇ ਟਾਈਮ 'ਚ ਵਿੱਚ ਇੱਦਾਂ ਵੀ ਹੋ ਸਕਦਾ। ਬਹੁਤ ਉਹ ਬਹੁਤ ਗੰਭੀਰ ਚੀਜ਼ ਆ ਜਿਹੜੀ ਉਹਦੇ ਵਿੱਚ ਦਿਖਾਈ ਗਈ ਆ ਆਖਰ ਦੇ। ਉਸ ਤੋਂ ਬਾਅਦ ਫਿਲਮ ਦੇ ਵਿੱਚ ਸਿਰਫ ਇਨਵਾਇਰਮੈਂਟ ਜਾਂ ਦਰੱਖਤਾਂ ਦੇ ਬਾਰੇ ਜਾਂ ਪੋਲਿਊਸ਼ਨ ਬਾਰੇ ਇਹ ਇਹਨਾਂ ਚੀਜ਼ਾਂ ਬਾਰੇ ਗੱਲ ਨਹੀਂ ਹੈਗੀ। ਇਹ ਤਾਂ ਚਲੋ ਮੇਨ ਵਿਸ਼ਾ ਵਾ, ਹੈ ਨਾ, ਫਿਲਮ ਦਾ, ਪਰ ਇਹਨਾਂ ਤੋਂ ਇਲਾਵਾ ਹੋਰ ਵੀ ਕਈ ਗੱਲਾਂ ਨੇ ਫਿਲਮ ਦੇ ਵਿੱਚ ਜਿਹੜੀਆਂ ਮੈਨੂੰ ਬ ਬਹੁਤ ਵਧੀਆ ਲੱਗੀਆਂ। ਜਿਵੇਂ ਇੱਕ ਡਾਇਲੋਗ ਆਉਂਦਾ ਫਿਲਮ ਦੇ ਵਿੱਚ ਬਈ ਮੈਂ ਕਲਾਕਾਰ ਹਾਂ ਅਤੇ ਮੈਂ ਝੂਠ ਨਹੀਂ ਬੋਲ ਸਕਦਾ। ਨਹੀਂ ਇੱਦਾਂ ਸੀਗੀ ਪਤਾ ਡਾਇਲੋਗ ਪਤਾ ਨਹੀਂ ਕੀ ਸੀਗਾ, ਜਨਾਬ ਕਲਾਕਾਰ ਹਾਂ ਜੀ ਝੂਠ ਨਹੀਂ ਬੋਲ ਸਕਦਾ, ਇੱਦਾਂ ਦਾ ਡਾਇਲੋਗ ਹੈ ਇੱਕ ਫਿਲਮ ਦੇ ਵਿੱਚ। ਅਤੇ ਉਹ ਵੀ ਆਪਾਂ ਉਹ ਵੀ ਬੜੀ ਵਧੀਆ ਗੱਲ ਲੱਗੀ ਮੈਨੂੰ ਵੀ ਕਲਾਕਾਰਾਂ ਅਸਲੀ ਕਲਾ ਕੀ ਹੁੰਦੀ ਆ, ਕਲਾਕਾਰ ਦਾ ਕੀ ਫਰਜ਼ ਹੁੰਦਾ, ਹੈ ਨਾ। ਇਹਦੇ 'ਤੇ ਵੀ ਤੁਹਾਨੂੰ ਇੱਕ ਕੁਐਸਚਨ ਮਾਰਕ ਲੱਗਿਆ ਮਿਲੂਗਾ। ਕਲਾਕਾਰ ਕਲਾ ਦਾ ਮਤਲਬ ਕੀ ਹੁੰਦਾ ਨਾ, ਕਲਾਕਾਰ ਦਾ ਕਲਾਕਾਰ ਨੇ ਸੱਚ ਦਿਖਾਉਣਾ, ਚਾਹੇ ਉਹ ਚਿੱਤਰਕਾਰ ਆ, ਚਾਹੇ ਉਹ ਗੀਤਕਾਰ ਆ, ਚਾਹੇ ਲੇਖਕ ਆ ਜਾਂ ਗਾਉਣ ਵਾਲਾ ਵਾ ਨਾ, ਉਹਨੇ ਆਪਣੀ ਕਲਾ ਦੇ ਰਾਹੀਂ ਸੱਚ ਪੇਸ਼ ਕਰਨਾ ਹੁੰਦਾ। ਇਹ ਉਹਦੇ ਵਿੱਚ ਮਤਲਬ ਇਹ ਗੱਲ ਕਹੀ ਗਈ ਆ, ਡਾਇਲੋਗ ਇੱਕ, ਉਹ ਵੀ ਬੜਾ ਵਧੀਆ ਲੱਗਿਆ ਮੈਨੂੰ। ਹੋਰ ਜੇ ਫਿਲਮ ਦੇ ਵਿੱਚ ਮੈਂ ਗੱਲ ਕਰਾਂ, ਸਿਨੇਮੈਟੋਗ੍ਰਾਫੀ ਦੇ ਹਿਸਾਬ ਨਾਲ ਗੱਲ ਕਰਾਂ ਜਾਂ ਐਡੀਟਿੰਗ ਦੇ ਹਿਸਾਬ ਨਾਲ ਗੱਲ ਕਰਾਂ, ਸਾਰਾ ਕੁਛ ਬਹੁਤ ਵਧੀਆ ਸੀ। ਫਿਲਮ ਦਾ ਸਾਊਂਡ ਡਿਜ਼ਾਈਨ ਜਿਹੜਾ ਉਹ ਵੀ ਬਹੁਤ ਵਧੀਆ ਵਾ, ਹੈ ਨਾ। ਫਿਲਮ ਦੇ ਵਿੱਚ ਕਈ ਟਰਾਂਜੀਸ਼ਨਾਂ ਨੇ, ਬਹੁਤ ਕ੍ਰੀਏਟਿਵ ਸ਼ਾਟ ਵੀ ਨੇ, ਹੈ ਨਾ। ਮਤਲਬ ਫਿਲਮ ਹਰ ਪੱਖੋਂ ਹਰ ਹਰ ਤਰੀਕੇ ਦੇ ਨਾਲ ਮੇਰੇ ਹਿਸਾਬ ਨਾਲ ਸੌ ਬਟਾ ਸੌ ਹੀ ਆ। ਬਹੁਤ ਸੋਹਣੀ ਫਿਲਮ ਆ ਅਤੇ ਪੰਜਾਬੀ ਦੇ ਵਿੱਚ ਇੱਦਾਂ ਦੀਆਂ ਫਿਲਮਾਂ ਆਪਾਂ ਘੱਟ ਹੀ ਦੇਖਦੇ ਹਾਂ, ਹੈ ਨਾ। ਅਤੇ ਇਹ ਬਹੁਤ ਹੁਣ ਤੱਕ ਦੀ ਦੋ ਹਜ਼ਾਰ ਪੱਚੀ ਜਿੰਨੀਆਂ ਵੀ ਫਿਲਮਾਂ ਆਈਆਂ, ਮੈਨੂੰ ਲੱਗਦਾ ਜਿੰਨੀਆਂ ਵੀ ਚਾਰ ਪੰਜ ਫਿਲਮਾਂ ਰਿਲੀਜ਼ ਹੋਈਆਂ, ਸਭ ਤੋਂ ਟੋਪ ਦੀ ਸਭ ਤੋਂ ਬੈਸਟ ਫਿਲਮ ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਇਹੀ ਸੀਗੀ। ਅਤੇ ਮੈਨੂੰ ਤਾਂ ਪਰਸਨਲੀ ਬਹੁਤ ਪਸੰਦ ਆਈ ਫਿਲਮ। ਅਤੇ ਬਾਕੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਦੇਖੀ ਆ ਤਾਂ ਦੱਸਿਓ, ਅਤੇ ਬਾਕੀ ਜੇ ਨਹੀਂ ਦੇਖੀ ਤਾਂ ਦੇਖਿਓ ਜ਼ਰੂਰ, ਕਿਉਂਕਿ ਸਾਰਿਆਂ ਦੇ ਦੇਖਣ ਵਾਲੀ ਫਿਲਮ ਹੈਗੀ ਆ ਨਾ, ਫੈਮਿਲੀ ਦੇ ਨਾਲ ਦੇਖੀ ਜਾ ਸਕਦੀ ਆ, ਛੋਟੇ ਬੱਚੇ ਵੀ ਦੇਖ ਸਕਦੇ ਨੇ, ਵੱਡੇ ਵੀ ਦੇਖ ਸਕਦੇ ਨੇ, ਕਿਉਂਕਿ ਸਾਰਿਆਂ ਦੀ ਜ਼ਰੂਰਤ ਆ, ਹੈ ਨਾ, ਜਿਹੜੀ ਆਕਸੀਜਨ ਆ, ਜਿਹੜਾ ਜਿਹੜੇ ਦਰੱਖਤ ਆ, ਇਹ ਇਹ ਚੀਜ਼ ਜਿਹੜਾ ਇਹਦੇ ਵਿੱਚ ਵਿਸ਼ਾ ਚੁਣਿਆ ਗਿਆ ਸਾਰਿਆਂ ਨੂੰ ਜਾਣਨਾ ਚਾਹੀਦਾ ਕਿਉਂਕਿ ਸਾਰਿਆਂ ਦੇ ਲਈ ਹੀ ਜ਼ਰੂਰੀ ਹੈ ਇਹ ਚੀਜ਼। ਤੇ ਬਾਕੀ ਅੱਜ ਦੀ ਜਿਹੜੀ ਵੀਡੀਓ ਸੀਗੀ ਇਹ ਤੁਹਾਨੂੰ ਦੱਸਿਓ ਕਿਵੇਂ ਲੱਗੀ। ਬਿਲਕੁਲ ਅਨਸਕ੍ਰਿਪਟਡ ਜੀ ਵੀਡੀਓ ਸੀਗੀ। ਤਕਰੀਬਨ ਸਾਢੇ ਨੌ ਦਾ ਟਾਈਮ ਹੋਇਆ ਵਾ, ਸਾਢੇ ਚਾਰ ਤੋਂ ਲੈ ਕੇ ਸਾਢੇ ਕੁ ਸੱਤ, ਸੱਤ, ਸਵਾ ਕੁ ਸੱਤ ਵਜੇ ਦੀ ਫਿਲਮ ਸੀਗੀ, ਅੱਠ ਕੁ ਵਜੇ ਘਰੇ ਆਏ ਆ, ਹੁਣ ਵੀਡੀਓ ਬਣਾ ਰਹੇ ਆ। ਤੇ ਬਿਲਕੁਲ ਅਨਸਕ੍ਰਿਪਟਡ ਜੀ ਵੀਡੀਓ ਸੀਗੀ, ਕੋਈ ਖਾਸ ਨਹੀਂ ਲਿਖਿਆ, ਸਿਰਫ ਰਾਈਟਰ ਤੇ ਡਾਇਰੈਕਟਰ ਦਾ ਨਾਮ ਲਿਖਿਆ ਸੀਗਾ, ਉਹ ਵੀ ਮੈਂ ਭੁੱਲ ਨਾ ਜਾਵਾਂ ਤੇ ਜਾਂ ਕਨਫਿਊਜ਼ ਨਾ ਹੋ ਜਾਵਾਂ। ਤੇ ਬਾਕੀ ਫਿਲਮ ਦਾ ਰਿਵਿਊ ਤੁਹਾਨੂੰ ਕਿਵੇਂ ਲੱਗਿਆ ਜੀ ਤੇ ਬਾਅਦ ਜ਼ਰੂਰ ਦੱਸਿਓ। ਪਿਛਲੀ ਵੀਡੀਓ 'ਚ ਵੀ ਪੁੱਛਿਆ ਸੀਗਾ ਵੀ ਮੈਂ ਫਿਲਮ ਦੇ ਰਿਵਿਊ ਹੋਰ ਕਰੀਏ ਜਾਂ ਨਾ ਕਰੀਏ, ਸ਼ਾਇਦ ਉੱਥੇ ਤੱਕ ਕੋਈ ਪਹੁੰਚੇ ਨਾ ਹੋਵੇ, ਤੇ ਜੇ ਤੁਸੀਂ ਇੱਥੇ ਤੱਕ ਪਹੁੰਚੇ ਹੋ ਤਾਂ ਦੱਸਿਓ ਫਿਲਮ ਦੇ ਰਿਵਿਊ ਕਰੀਏ ਜਾਂ ਨਾ ਕਰੀਏ, ਕਿੱਦਾਂ ਦਾ ਲੱਗਿਆ ਇਹ ਵੀਡੀਓ। ਤੇ ਬਾਕੀ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।